ਹੁਣ ਆਪਾਂ ਕੀ ਮਦਦ ਕਰ ਸਕਦੇ ਹਾਂ? ਇੱਕ ਤਾਂ ਇੱਕ ਤਾਂ ਹੁੰਦਾ ਲ- ਵੱਡਾ ਕੰਮ, ਲੰਬਾ, ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਾਂਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੀ ਹੋ ਜਾਊਗਾ।
ਜੀ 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 ਜੀ
ਪਰ ਹੁਣ- ਹੁਣ ਕਿਸ ਚੀਜ਼ ਦੀ ਲੋੜ ਹੈ ਜੇ ਆਪਾਂ ਤੁਹਾਨੂੰ ਬਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ?
ਮੱਝਾਂ ਵਾਸਤੇ ਚਾਰਾ ਚਾਹੀਦਾ ਜੀ।
ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਰਾਸ਼ਨ।
ਹਾਂਜੀ।
ਚਲੋ ਫਿਰ ਐਂ ਕਰਦੇ।
ਸਰ ਜੀ, ਇਹ ਤਾਂ ਇਹ ਤਾਂ ਹੋ ਗਈਆਂ ਛੋਟੀਆਂ ਗੱਲਾਂ ਜੀ।
ਹਾਂ ਹਾਂ ਮੈਂ ਤਾਂ ਉਹੀ ਕਹਿ ਰਿਹਾ ਕਿ ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਿਲ ਤੁਹਾਡੀ ਇਹ ਹੈਗੀ, ਉਹ ਪਾਣੀ ਇੱਥੇ ਕੋਈ ਤਕੜਾ ਬੰਦ ਲਾਉਣ ਦਾ।
ਇਹ ਤਾਂ ਹੋ ਗਿਆ ਆਮ ਵਾਲੀ ਗੱਲਾਂ। ਹਾਂਜੀ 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 ਉਹ ਉਹ ਤਾਂ ਸਰ
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਉੱਥੇ ਸੁਲਤਾਨਪੁਰ ਲੋਧੀ, ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ, ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ, ਉਹ ਕਰਕੇ ਅਸੀਂ ਜੋ ਸਰਕਾਰ ਆਈ,
ਜੀ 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 ਜੀ
ਹਾਂਜੀ।
ਕਿਉਂਕਿ ਤਾਂ ਹੀ ਬਚਾਂਗੇ। ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ।
ਜੀ ਸਰ।
ਉਹ ਮੇਰੀ ਗੱਲ ਸੁਣੋ। ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ ਦਸ ਵਜੇ ਤੱਕ ਭੇਜ ਦੂੰਗਾ ਇੱਥੇ।
ਵਾਪਸੀ ਕਰਨੀ ਪੈਣੀ, ਐਵੇਂ ਕੰਮ ਚੱਲਣਾ ਨਹੀਂ।
ਮੈਂ ਤੈਨੂੰ ਸਹੀ ਦੱਸਾਂ, ਪੰਜਾਬ ਨੂੰ
ਹਾਂਜੀ ਹਾਂਜੀ।
ਝਾੜੂ ਫੇਰੀਏ ਆਪਾਂ ਇਕਰਾ ਫੇਰ ਬਾਹਰ ਇਹਨਾਂ ਨੂੰ ਬਾਹਰ ਕੱਢੀ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ।
ਹਾਂਜੀ।
ਤੇ ਆ ਦਸ ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ ਦਸ ਸਾਲ ਆਪਣੇ ਕੋਲੇ ਹੁੰਦੇ, ਆ ਸਾਰਾ ਇਲਾਕਾ ਬਚ ਜਾਣਾ ਸੀ।
ਹਾਂਜੀ ਹਾਂਜੀ।
ਜੀ, ਸਾਡੀ ਵੀ ਸੁਣੋ।
ਹਾਂਜੀ।
ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ।
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ, ਇੱਕ ਮੈਂ ਹੋਰ ਕਰਨਾ ਐਕਟੀ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਪਾਉਂਦਾ। ਇੱਕ ਦੋ ਦਿ- ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ ਇਹ ਬਿਮਾਰੀ ਦਾ।
ਜੀ ਜੀ
ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇਅ, ਉਹ ਵੱਡੇ ਸਪਰੇਅ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇਅ ਸਾਰੇ ਪਿੰਡ 'ਚ ਕਰ ਦਿੰਦੇ, ਰਾਤ ਨੂੰ ਕਰਦੇ, ਮੱਛਰ ਮੁੱਛਰ ਦੇ ਨਹੀਂ ਤਾਂ ਬਿਮਾਰੀ ਫੈਲ ਸਕਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ।
ਆਹ ਕਰਦੇ, ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ ਤੇ ਅਸੀਂ ਹੋਰ ਭੇਜੀ ਜਾਵਾਂਗੇ। ਮੈਂ fazilka ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ, ਪਰਲੇ ਪਾਸੇ ਅਹ, ਤਾਰਾਂ ਲੱਗੀਆਂ, ਆ ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ ਤੁਹਾਡਾ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜਿਹੜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਹੈ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ।
ਤੇ ਜਿਹੜੀਆਂ ਜ਼ਮੀਨਾਂ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ fazilka ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਦਿਹਾਤ ferozpur ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਬਾਦਲ ਸਾਹਿਬ, ਇਹ ਬੰਨ ਬੰਨ ਟੁੱਟ ਗਿਆ ਹੈਗਾ। ਇਹ ਲੱਗਦਾ ਕਿ ਫੇਲਿਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਜਦੋਂ ਪਤਾ ਹੜ੍ਹ ਆ ਗਏ।
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ, ਰੇਤਾ ਕੱਢਣ ਦਾ ਕੰਮ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈंने ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ ਮਾਧੋਪੁਰ, ਉਧਰਲੇ ਮਾਧੋਪੁਰ ਜਿਹੜਾ ਡੈਮ ਹੈ, ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ, ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਬਰਿੰਦਰ ਕੌਰ ਮਿਨਿਸਟਰ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ ਲੇਕਿਨ ਕੁਝ ਵੀ ਨਹੀਂ ਹੋਇਆ।
ਬਸ ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ।